ਹਾਂ, ਸਤਿ ਸ੍ਰੀ ਅਕਾਲ ਦਰਸ਼ਕੋ, ਡਾਕਟਰ ਬਲਵਿੰਦਰ ਸਿੰਘ ਵਾਲੀਆ ਪੱਟੀ ਸ਼ਹਿਰ ਵਾਲੇ। ਮੈਂ ਤੁਹਾਨੂੰ ਕੋਈ ਨਾ ਕੋਈ ਨੁਸਖਾ ਹਰ ਰੋਜ਼ ਦੱਸਦਾ ਹਾਂ। ਤੁਸੀਂ ਮੇਰੀ ਵੀਡੀਓ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਕਿਸੇ ਦਾ ਭਲਾ ਹੋ ਜੇ। ਨਹੀਂ ਤੇ ਤੁਸੀਂ YouTube ਤੇ ਮੇਰੇ ਨਾਮ ਬਲਵਿੰਦਰ ਸਿੰਘ ਵਾਲੀਆ ਪਾ ਕੇ ਖੋਲ੍ਹ ਲਓ, ਤੁਹਾਨੂੰ ਸਾਰੇ ਨੁਸਖੇ ਉੱਥੇ ਮਿਲ ਜਾਣਗੇ, ਸਾਰੀ ਵੀਡੀਓ ਮਿਲ ਜਾਣਗੇ। ਤੁਸੀਂ ਆਰਾਮ ਨਾਲ ਸੁਣ ਸਕਦੇ ਹੋ, ਚੈੱਕ ਕਰ ਸਕਦੇ ਹੋ, ਤੇ ਨੁਸਖੇ ਨੋਟ ਕਰ ਸਕਦੇ ਹੋ ਤੇ ਆਪਣਾ ਸਹੀ ਸਾਵਧਾਨ ਕਰ ਲੈ ਸਕਦੇ ਹੋ, ਇਲਾਜ ਕਰਾ ਸਕਦੇ ਹੋ। ਦਰਸ਼ਕੋ, ਅੱਜ ਦੇ ਜ਼ਮਾਨੇ, ਮਹਿੰਗਾਈ ਦੇ ਜ਼ਮਾਨੇ ਵਿੱਚ ਦਵਾਈਆਂ ਬਹੁਤ ਮਹਿੰਗੀਆਂ। ਬੰਦਾ ਕਈ ਮਾੜਾ ਆਦਮੀ ਦਾ ਇਲਾਜ ਹੀ ਨਹੀਂ ਕਰਾ ਸਕਦਾ। ਮੈਂ ਦੇਖਿਆ ਕਈ ਆਦਮੀ ਇਲਾਜ ਕੋਲੋਂ ਰਹਿ ਗਏ। ਉਹ ਕਹਿੰਦਾ ਸਾਡੇ ਕੋਲ ਰੋਟੀ ਖਾਣ ਨੂੰ ਪੈਸੇ ਨਹੀਂ ਹੈਗੇ, ਦਵਾਈ ਕਿੱਥੋਂ ਖਾਣੀ ਹੈ? ਇਸ ਕਰਕੇ ਮੇਰਾ ਮਨ ਬਣਾਇਆ ਕਿ ਉਹਨਾਂ ਨੂੰ ਨੁਸਖਾ ਦੱਸ ਕੇ ਲੋਕਾਂ ਦਾ ਕੋਈ ਨਾ ਕੋਈ ਉਧਾਰ ਹੋ ਜੇ। ਪਰ ਇਹ ਵੀ ਦੱਸ ਦੇਣਾ, ਜਦੋਂ ਮਾੜਾ ਮੋਟਾ ਨੁਕਸ ਹੋਵੇ ਤਾਂ ਤੁਸੀਂ ਇਹ ਨੁਸਖੇ ਜਿਹੜੇ ਸਾਡੇ ਖਾ ਕੇ ਰਿਜ਼ਲਟ ਮਿਲੇਗਾ। ਜੇ ਕੋਈ ਪੁਰਾਣਾ ਕੇਸ ਹੋਵੇ ਕਿ ਦੋ ਸਾਲ ਤੋਂ, ਸਾਲ ਤੋਂ ਜਾਂ ਛੇ ਮਹੀਨੇ ਤੋਂ ਬਿਮਾਰ ਹੈ, ਉਹ ਠੀਕ ਨਹੀਂ ਹੋ ਰਿਹਾ, ਬਥੇਰੀਆਂ ਦਵਾਈਆਂ ਖਾਂਦੇ, ਤਾਂ ਉਹ ਸਮਝੇ ਵੀ ਨੁਸਖਾ ਖਾ ਨਹੀਂ ਹੋਣਾ, ਉਹ ਮੇਰੀ ਫੋਨ ਨੰਬਰ ਨੋਟ ਕੇ ਮੇਰੇ ਤੋਂ ਸਹੀ ਸਲਾਹ ਲੈ ਕੇ, ਚੈੱਕ ਕਰਾ ਕੇ ਦਵਾਈ ਲਵੇ। ਮੈਂ ਬੱਸ ਸਟੈਂਡ ਤੋਂ ਲੁਧਿਆਣਾ ਸ- ਬੈਠਦਾ ਹਾਂ, ਮੇਨ ਬੱਸ ਅੱਡੇ ਸਾਹਮਣੇ, ਮੇਨ ਬੱਸ ਸਟੈਂਡ ਲੁਧਿਆਣਾ ਦੇ ਸਾਹਮਣੇ ਡਾਇਮੰਡ ਹੋਟਲ ਨੀਚੇ ਆਪਣਾ ਗਰਾਊਂਡ ਫਲੋਰ ਤੇ ਕਲੀਨਿਕ ਹੈ। ਅੱਜ ਪੇਟ ਗੈਸ ਵਾਸਤੇ ਤੇ ਕਬਜ਼ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਜਿਹੜੇ ਮੇਰੀ ਭੈਣਾਂ ਨੂੰ, ਮੇਰੇ ਭਰਾਵਾਂ ਨੂੰ ਗੈਸ ਵੱਧਦੀ ਹੈ, ਮਾੜੀ ਮੋਟੀ ਗੈਸ ਵੱਧਦੀ, ਕਬਜ਼ ਰਹਿੰਦੀ ਹੈ, ਬਹੁਤੀ ਪੁਰਾਣੀ ਨਹੀਂ, ਉਹ ਬੇਕਿੰਗ ਪਾਊਡਰ ਇੱਕ ਅੱਧਾ ਚਮਚ ਸਵੇਰੇ ਲੈਣ ਗਰਮ ਪਾਣੀ ਚ ਪਾ ਕੇ, ਰੋਟੀ ਖਾਣ ਤੋਂ ਬਾਅਦ ਅੱਧਾ ਚਮਚ ਸ਼ਾਮ ਨੂੰ ਲੈਣ। ਤਿੰਨ ਦਿਨ ਚ ਉਹਦੀ ਜਿਹੜੀ ਹੈ ਕਬ ਗੈਸ ਖਤਮ, ਠੀਕ ਹੋ ਜਾਏਗੀ। ਜੇ ਕਬਜ਼ ਜ਼ਿਆਦਾ ਨਹੀਂ, ਉਹ ਫਰਕ ਪੈ ਕਬਜ਼ ਨਹੀਂ ਫਰਕ ਪਏਗਾ। ਹਾਂ, ਤੀਸਰੀ ਗੱਲ, ਬਹੁਤ ਜ਼ਿਆਦਾ ਪੁਰਾਣੀ ਕਬਜ਼ ਹੈ, ਉਹ ਹਰੜ, ਬਹੇੜਾ ਤੇ ਆਂਵਲਾ ਤਿੰਨੇ ਸੌ ਸੌ ਗ੍ਰਾਮ ਲੈ ਲਓ, ਤਿੰਨਾਂ ਨੂੰ ਪੀਸ ਕੇ ਇਹਦਾ ਪਾਊਡਰ ਬਣਾ ਲਓ। ਕੁਛ ਪਾਊਡਰ ਮਾ ਬਰੀਕ ਨਾਲ ਮੋਟਾ ਪਾਊਡਰ ਰੱਖਿਓ, ਦਰੜ ਫੁੱਟ ਕੇ ਕਰਨਾ, ਮਿਕਸੀ 'ਚ ਕਰ ਲਿਓ, ਉਹ ਠੀਕ ਰਹੇਗਾ। ਉੱਥੇ ਹੀ ਵੱਡਾ ਚਮਚ ਸਵੇਰੇ ਸ਼ਾਮ ਦੋ ਟਾਈਮ ਖਾਂਦੇ ਰਹੋ ਗਰਮ ਪਾਣੀ ਦੇ ਨਾਲ। ਤੇ ਜੇ ਬੇਕਿੰਗ ਪਾਊਡਰ ਦੱਸਿਆ, ਉਹ ਤੁਹਾਡੀ ਗੈਸ ਨੂੰ ਠੀਕ ਕਰੇਗਾ, ਮਾੜੀ ਮੋਟੀ ਕਬਜ਼ ਵੀ ਠੀਕ ਕਰਦੇ। ਇਹ ਆਮ ਕਰਿਆਨੇ ਦੁਕਾਨ ਤੋਂ ਮਿਲ ਜਾਂਦਾ ਬੇਕਿੰਗ ਪਾਊਡਰ। ਬਾਕੀ ਓਕੇ, ਸਤਿ ਸ੍ਰੀ ਅਕਾਲ, ਧੰਨਵਾਦ। ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਤਾਂ ਕਿ ਕਿਸੇ ਦਾ ਹੋਰ ਦਾ ਭਲਾ ਹੋ ਜਾਏ। ਸਕਰੀਨ ਤੇ ਨੰਬਰ ਆ ਚੁੱਕੇ ਨੇ ਮੇਰੇ।